ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਦੇਖ ਰਹੇ ਹੋ ਐਚਕੇਟੀਐਨ ਚੈਨਲ, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਜਿਹੜੇ ਸਤੱਤਰ ਸੈਕਟਰ ਦਾ ਸੁਹਾਣੇ ਤੋਂ ਕੁਲਵੰਤ ਕੌਰ ਕੋਮਲ ਜਿਹੜੇ ਆਪਣੇ ਨਾਲ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ। ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਕੁਲਵੰਤ ਕੌਰ ਕੋਮਲ, ਮੋਹਾਲੀ ਆਮ ਆਦਮੀ ਦੀ ਬਲਾਕ ਪ੍ਰਧਾਨ। ਮੈਂ ਸਾਰੇ ਪੰਜਾਬ ਵਿੱਚ ਭੈਣਾਂ ਭਰਾਵਾਂ ਨੂੰ, ਵਿਦੇਸ਼ਾਂ ਵਿੱਚ ਰਹਿੰਦੇ ਭੈਣਾਂ ਭਰਾਵਾਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ। ਸਾ ਸਾਡੇ ਛੋਟੇ ਜਿਹੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੋ ਸਾਰਾ, ਕਿ ਮੈਂ ਐਤਕੀ ਇਲੈਕਸ਼ਨ ਦੇ ਵਿੱਚ ਖੜਨਾ ਚਾਹੁੰਦੀ ਹਾਂ ਕਿ ਮੈਨੂੰ ਜਿੱਤ ਪ੍ਰਾਪਤ ਹੋਵੇ। ਬਾਕੀ ਮੈਂ ਆਪਣੀ ਪਾਰਟੀ ਦੀ ਬਹੁਤ ਵਧੀਆ ਉਪਰਾਲੇ ਕੀਤੇ ਨੇ। ਸਾਡੀ ਆਮ ਪਾਰਟੀ ਨੇ ਸਭ ਤੋਂ ਜ਼ਿਆਦਾ ਵੱਧ ਚੜ੍ਹ ਕੇ ਰੁਜ਼ਗਾਰ ਦਿੱਤੇ ਨੇ ਪਬਲਿਕ ਨੂੰ, ਫਿਰ ਸਾਡੇ ਨੌਜਵਾਨ ਪੀੜ੍ਹੀ ਨੂੰ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਇਹਨਾਂ ਨੇ ਐਜੂਕੇਸ਼ਨ ਔਰ ਆਪਣਾ ਕਲੀਨਿੰਗ ਵਗੈਰਾ, ਹੋਸਪਿਟਲਾਂ ਦੇ ਮਤ ਕਾਫੀ ਅੱਛੇ ਕੰਮ ਕਰਦੇ ਹੋਏ ਅਸੀਂ ਬਹੁਤ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਮਾਨ ਔਰ ਕੇਜਰੀਵਾਲ ਜੀ, ਸਾਡੇ ਐਮਐਲਏ ਮੋਹਾਲੀ ਤੋਂ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਕਿ ਸਾਡੀ ਮੋਹਾਲੀ ਨੂੰ ਰੰਗਲਾ ਬਹੁਤ ਵਧੀਆ, ਸਾਡਾ ਪੂਰਾ ਰੰਗਲਾ ਪੰਜਾਬ ਬਣਾਇਆ ਹੋਇਆ। ਮੋਹਾਲੀ ਵਿੱਚ ਵਧੀਆ ਵਧੀਆ ਜਗ੍ਹਾ ਤੇ ਜਿਵੇਂ ਨੀਂਹ ਪੱਥਰ ਵਗੈਰਾ ਹੁਣ ਸਾਡੀ ਆਮ ਪਾਰਟੀ ਵੱਲੋਂ ਹਰ ਇੱਕ ਪਾਰਕਾਂ ਦੇ ਵਿੱਚ ਨੀਂਹ ਪੱਥਰ ਰੱਖੇ ਗਏ, ਉਹਨਾਂ ਦੇ ਵਿੱਚ ਲਾਇਬ੍ਰੇਰੀਆਂ ਬਣਾਈਆਂ ਗਈਆਂ, ਉਹਨਾਂ ਦੇ ਵਿੱਚ ਇੱਕ ਬਜ਼ੁਰਗਾਂ ਵਾਸਤੇ ਸੈਰ ਕਰਦੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਨਾਂ ਦੇ ਵਾਸ਼ਰੂਮ ਬਣਾਏ ਗਏ ਉੱਥੇ। ਬਹੁਤ ਅੱਛਾ ਕੰਮ ਸਾਡੀ ਪਾਰਟੀ ਕਰ ਰਹੀ ਆ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਆਪਣੀ ਪਾਰਟੀ ਨੂੰ ਉੱਚਾ ਚੱਕੀਏ ਔਰ ਅਸੀਂ ਜਿੱਤ ਪ੍ਰਾਪਤ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਆਮ ਪਾਰਟੀ ਹੀ ਆਵੇ, ਕਿਉਂਕਿ ਸਾਨੂੰ ਇਹਨਾਂ ਨੂੰ ਬਹੁਤ ਫਾਇਦੇ ਹੋਏ ਨੇ, ਸਾਨੂੰ ਬਹੁਤ ਅੱਛਾ ਵੀ ਲੱਗਦਾ, ਮਾਨ ਸਨਮਾਨ ਵੀ ਮਿਲਦਾ ਤੇ ਚੜ੍ਹਦੀ ਕਲਾ ਵਿੱਚ ਰਹੇ।
ਜਿਹੜੇ ਯੂਥ ਨਸ਼ੇ ਵੱਲ ਜਾ ਰਹੇ ਤੁਸੀਂ ਦੇਖ ਰਹੇ ਹੋ ਇਸ ਟਾਈਮ, ਤੇ ਯੂਥ ਵਾਸਤੇ ਆਪਣੀ ਸਰਕਾਰ ਕੀ ਕਰ ਰਹੀ ਹੈ?
ਦੇਖੋ, ਸਾਡੀ ਸਰਕਾਰ ਜਿਹੜੇ ਨਸ਼ੇ ਵੱਲ ਜਾ ਰਹੇ ਉਹਨਾਂ ਤੇ ਬਹੁਤ ਵਧੀਆ ਉਪਰਾਲੇ ਕੀਤੇ ਗਏ ਨੇ, ਕਿਉਂਕਿ ਜਿਹੜੇ ਮਤਲਬ ਪਹਿਲਾਂ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਸੀ, ਹਰ ਇੱਕ ਜਗ੍ਹਾ ਤੇ ਸੈਂਟਰ ਖੁੱਲਿਆ ਸੀ, ਗਰੀਬ ਬੰਦਾ ਇੰਨੇ ਪੈਸੇ ਨਹੀਂ ਭਰ ਸਕਦਾ ਸੀ। ਹਰ ਇੱਕ ਜਗ੍ਹਾ ਤੇ ਪ੍ਰਾਈਵੇਟ ਲੋਕਾਂ ਨੇ ਬਿਜ਼ਨਸ ਕਰ ਲਿਆ ਸੀ ਕਿ ਜੇ ਨਸ਼ੇ ਕਰਦੇ ਆ ਤੇ ਦੋ ਪੱਚੀ ਪੱਚੀ ਹਜ਼ਾਰ ਲਵੋ, ਸੈਂਟਰ ਚੁਕਵਾਓ, ਉਹ ਆਪਣੇ ਘਰ ਭਰਦੇ ਸੀ। ਕਿਉਂਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਵਧੀਆ ਕੰਮ ਕੀਤਾ ਕਿ ਜਿਹੜੇ ਸਰਕਾਰੀ ਨਸ਼ੇ ਕੇਂਦਰ ਖੋਲ੍ਹੇ, ਉਹਨਾਂ ਦੇ ਵਿੱਚ ਗਰੀਬ ਘਰਾਂ ਦੇ ਬੱਚੇ ਚਾਹੇ ਅਮੀਰ ਘਰਾਂ ਦੇ ਬੱਚੇ ਫ੍ਰੀ ਰੱਖਿਆ ਜਾਂਦਾ, ਫ੍ਰੀ ਉਹਨਾਂ ਦਾ ਮੈਡੀਕਲ ਸਾਰਾ ਕੁਛ, ਖਾਣਾ ਪੀਣਾ ਸਾਰਾ ਸਾਡੀ ਸਰਕਾਰ ਵੱਲੋਂ ਵਾ। ਆਉਣ ਵਾਲੇ ਟਾਈਮ ਤੇ ਸਾਨੂੰ ਪਤਾ ਹੈ ਕਿ ਸਾਡੀ ਸਰਕਾਰ ਨੇ ਨਸ਼ਾ ਬਿਲਕੁਲ ਬੰਦ ਕਰ ਦੇਣਾ। ਦੇਖੋ, ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ ਸੀ, ਉਹ ਸਾਡੀ ਪਾਰਟੀ ਇੱਕਦਮ ਤਾਂ ਕੁਛ ਨਹੀਂ ਕਰ ਸਕਦੀ, ਬਟ ਫਿਰ ਵੀ ਪਾਰਟੀ ਬਹੁਤ ਅੱਛੇ ਕੰਮ ਕਰ ਰਹੀ ਆ। ਹਾਲੇ ਪੰਜ ਸਾਲ ਹੀ ਹੋਏ ਸੀ ਤੇ ਨਸ਼ੇ ਤੇ ਪੂਰੀ ਠੰਡ ਪੈ ਰਹੀ ਆ।
ਤੇ ਹੁਣ ਆਪਾਂ ਗੱਲ ਕਰੀਏ ਜੇ ਮੋਹਾਲੀ ਸ਼- ਸ਼ਹਿਰ ਦੀ ਗੱਲ ਕਰੀਏ, ਮੋਹਾਲੀ ਸ਼ਹਿਰ ਦੇ ਵਿੱਚ ਕਿੱਦਾਂ ਦਾ ਉਪਰਾਲਾ, ਕੀ ਨਵੀਂ ਚੀਜ਼ ਲੈ ਕੇ ਆ ਰਹੀ ਤੁਹਾਡੀ ਸਰਕਾਰ ਕੁਛ?
ਸਾਡੀ ਨਵੀਂ ਸਰਕਾਰਾਂ ਬਹੁਤ ਵਧੀਆ ਲੈ ਕੇ ਆ ਰਹੀਆਂ ਇੱਧਰ। ਵਧੀਆ ਸਾਡੇ ਮੋਹਾਲੀ ਦੇ ਵਿੱਚ ਚੌਂਕ ਵਗੈਰਾ ਬਣ ਗਏ, ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਸੀ ਉਹ ਬਹੁਤ ਘੱਟ ਗਏ ਨੇ। ਤੇ ਦੂਸਰਾ ਮੋਹਾਲੀ ਦੇ ਵਿੱਚ ਪਹਿਲਾਂ ਕੈਮਰਿਆਂ ਦਾ ਕੋਈ ਉਹ ਨਹੀਂ ਸੀਗਾ, ਚੰਡੀਗੜ੍ਹ ਵਿੱਚ ਕੈਮਰੇ ਸੀ, ਸਾਡੇ ਮੋਹਾਲੀ ਦੇ ਵਿੱਚ ਕੈਮਰੇ ਨਹੀਂ ਸੀ, ਐਕਸੀਡੈਂਟ ਬਹੁਤ ਹੁੰਦੇ ਸੀ। ਉਹ ਸਾਡੇ ਸਰਦਾਰ ਕੁਲਵੰਤ ਐਮਐਲਏ ਜੀ ਨੇ ਕੈਮਰੇ ਲਗਵਾਏ ਔਰ ਓਪਨਿੰਗ ਕਰਵਾਈ ਆ। ਤੇ ਬਾਕੀ ਜਿਹੜੇ ਵਧੀਆ ਰੋਡਾਂ ਦੇ ਉੱਪਰ ਚੌਂਕ ਬਣਾਏ ਬਣਾਏ ਗਏ, ਉਹਨਾਂ ਦੇ ਨੀਂਹ ਪੱਥਰ ਰੱਖੇ ਗਏ, ਕਿਉਂਕਿ ਚੌਂਕਾਂ ਦਾ ਵੀ ਬਹੁਤ ਸਾਨੂੰ ਬੈਨੀਫਿਟ ਹੋ ਰਿਹਾ, ਕਿਉਂਕਿ ਜਿਹੜੇ ਐਕਸੀਡੈਂਟ ਆ ਉਹ ਬਹੁਤ ਘੱਟ ਜਾਣਗੇ ਹੁਣ।
ਮੈਮ, ਜੇ ਆਪਾਂ ਗੱਲ ਕਰੀਏ ਆਪਣੇ ਲ- ਇੱਥੇ ਸੁਹਾਣਾ ਸਾਹਿਬ ਦੇ, ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਬਿਲਕੁਲ ਇੱਕ ਚੌਂਕ ਜਿਹਾ ਬਣ ਰਿਹਾ। ਕਈ ਕਹਿ ਰਹੇ ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਈਆਂ ਦਾ ਮੈਂ ਸੁਣਨ ਚ ਆਇਆ। ਤੇ ਫਿਰ ਇਹਦੇ ਵਿੱਚ ਤੁਹਾਡੀ ਜਿਹੜੇ ਇਸ ਟਾਈਮ ਕੁਲਵੰਤ ਸਿੰਘ ਐਮਐਲਏ ਸਾਹਿਬ ਨੇ ਉਹਦੇ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ, ਉਹਦੇ ਨਾਲ ਕੀ ਲੋਕਾਂ ਨੂੰ ਬੈਨੀਫਿਟ ਹੋਊਗਾ?
ਉਹਨਾਂ ਵਿੱਚ ਦੇਖੋ ਫਾਇਦਾ ਬਹੁਤ ਜ਼ਿਆਦਾ ਏ। ਆਪਾਂ ਪਬਲਿਕ ਦਾ ਕੁਛ ਮਤਲਬ ਕਿ ਆਪਾਂ ਕਿਸੇ ਨੂੰ ਵੀ ਕੁਛ ਨਹੀਂ ਕਹਿ ਸਕਦੇ, ਕਿਉਂਕਿ ਦੇਖੋ ਮਤਲਬ ਕਿ ਜੋ ਸਰਕਾਰ ਨੂੰ ਵੀ ਵਧੀਆ ਲੱਗਦਾ, ਉਹ ਬਾਅਦ ਚ ਬੈਨੀਫਿਟ ਦਾ ਪਤਾ ਲੱਗੂਗਾ, ਕਿਉਂਕਿ ਜਿਹੜਾ ਚੌਂਕ ਬਣ ਰਿਹਾ ਨਾ ਉਹਦਾ ਬਹੁਤ ਜ਼ਿਆਦਾ ਫਾਇਦਾ ਏ। ਕਿਉਂ? ਇੱਕ ਤਾਂ ਟ੍ਰੈਫਿਕ ਘੱਟ ਗਈ, ਦੂਸਰੇ ਜਿਹੜੇ ਆ ਕਿ ਜਿਹੜੇ ਆਲੇ ਦੁਆਲੇ ਦੇ ਗੁਰਦੁਆਰੇ ਵਗੈਰਾ ਵੀ ਆਉਂਦੇ ਸੀ ਉਹਨਾਂ ਨੂੰ ਵੀ ਸੌਖਾ ਹੋ ਜਾਊਗਾ। ਇੱਕ ਲੈ ਮਤਲਬ ਕਿ ਜਿਵੇਂ ਇੱਕ ਫੋਰਨ ਕੰਟਰੀ ਵਾਂਗੂ ਇੱਕ ਸਭ ਤੋਂ ਵਧੀਆ ਇੱਥੇ ਜਿਹੜਾ ਚੌਂਕ ਆ ਉਹ ਸਭ ਤੋਂ ਉੱਪਰ ਔਰ ਸੁਪਰ ਬਣਿਆ ਜਾਊਗਾ। ਉਹ ਜਦੋਂ ਬਣਿਆ ਜਾਊਗਾ ਉਦੋਂ ਪਬਲਿਕ ਨੇ, ਉਹੀ ਪਬਲਿਕ ਜਿਹੜੀ ਹੁਣ ਕਹਿ ਰਹੀ ਨੇ, ਉਹੀ ਪਬਲਿਕ ਕਹੇਗੀ ਕਿ ਬਹੁਤ ਅੱਛਾ ਕੀਤਾ। ਕੰਮ ਚੱਲਦੇ ਵਿੱਚ ਕਦੀ ਰੁਕਾਵਟ ਨਾ ਪਾਓ, ਕੰਮ ਹੁੰਦਾ ਹੈ ਤੋਂ ਬਾਅਦ ਚ ਪਤਾ ਲੱਗਦਾ ਕਿ ਅੱਛਾ ਹੈ। ਜਿਹੜਾ ਵੀ ਕੋਈ ਰੁਕਾਵਟ ਪਾਉਂਦੇ ਨੇ ਉਹਨਾਂ ਵਾਸਤੇ ਅੱਛੀ ਗੱਲ ਨਹੀਂ ਆ। ਜੋ ਅੱਛੀ ਗੱਲ ਹੈ ਕਿ ਪਬਲਿਕ ਨੂੰ ਅੱਛਾ ਲੱਗਦਾ ਤੇ ਪਬਲਿਕ ਨੂੰ ਆਪਾਂ ਖੁਸ਼ ਰੱਖਣਾ ਹੈ। ਆਪਣਾ ਕੰਮ ਕੀ ਹੈ? ਜੇ ਆਪਾਂ ਸਰਕਾਰ ਵਿੱਚ ਆਉਂਦੇ ਆ, ਪਹਿਲਾਂ ਆਪਾਂ ਗਰੀਬਾਂ ਨੂੰ, ਬਾਅਦ ਚ ਮਿਡਲ ਨੂੰ, ਚਲੋ ਹਾਈ ਫਾਈ ਨੂੰ ਤਾਂ ਕਹਿਣਾ ਹੀ ਕਿਹਾ ਹੈ, ਲੇਕਿਨ ਆਪਾਂ ਪਬਲਿਕ ਨੂੰ ਖੁਸ਼ ਕਰ ਸਕਦੇ ਹਾਂ ਨਾ, ਕਿਉਂਕਿ ਉਹ ਚੌਂਕ ਇਸ ਕਰਕੇ ਬਣ ਰਿਹਾ, ਇੱਕ ਟ੍ਰੈਫਿਕ ਕਮ ਹੋ ਜੂਗੀ, ਦੂਸਰਾ ਐਕਸੀਡੈਂਟ ਕਮ ਹੋ ਜਾਣਗੇ।
ਜੇ ਆਪਾਂ ਗੱਲ ਕਰੀਏ ਇੱਥੇ ਸਤੱਤਰ ਸੈਕਟਰ ਦੇ ਆਪਣੇ ਸ- ਜਿਹੜਾ ਹੈਗਾ ਤੁਹਾਡਾ ਬਲਾਕ, ਇਹਦੇ ਵਿੱਚ ਤੁਸੀਂ ਇਹਦੇ ਵਿੱਚ ਆਪਣਾ ਉਪਰਾਲਾ ਕੀ ਕਰ ਰਹੇ ਆਪਣੇ ਵਾਰਡ ਵਾਸੀਆਂ ਵਾਸਤੇ, ਹਲਕੇ ਵਾਸੀਆਂ ਲਈ?
ਆਪਣੇ ਹਲਕੇ ਵਾਸੀਆਂ ਵਾਸਤੇ ਵੀ ਅਸੀਂ ਅੱਛਾ ਹੀ, ਜਿਵੇਂ ਮਤਲਬ ਕਿ ਹਲਕੇ ਦੇ ਵਿੱਚ ਸਾਡੇ ਕੁਲਵੰਤ ਸਿੰਘ, ਸਰਦਾਰ ਕੁਲਵੰਤ ਸਿੰਘ ਮੇਅਰ ਆਪਣੇ, ਉਹਨਾਂ ਨੇ ਗਰੀਬਾਂ ਘਰਾਂ ਦੇ ਘਰ ਵਗੈਰਾ ਕਾਫੀ ਬਣਾ ਚੁੱਕੇ ਨੇ ਤੇ ਜਿਹੜੇ ਪਿੰਡਾਂ ਦੇ ਵਿੱਚ ਆਏ ਹੋਏ ਸੀ ਗਰੀਬ ਸੀ ਉਹਨਾਂ ਦੇ ਲੈਂਟਰ ਪਵਾਏ ਆ। ਬਾਕੀ ਸਾਡੇ ਇੱਥੇ ਟੋਭੇ ਵਗੈਰਾ ਉਹਨਾਂ ਨੇ ਕਲੀਨ ਕਰਵਾ ਕੇ ਉਹਨਾਂ ਦੇ ਵਿੱਚ ਇੰਨੇ ਵਧੀਆ ਫੁੱਲ ਬੂਟੇ ਲਗਵਾਤੇ ਆ, ਸਫਾਈ ਕਰਵਾਈਆਂ। ਔਰ ਦੂਸਰਾ ਸਾਡੇ ਜਿਹੜੀ ਸੁਸਾਇਟੀ ਆ, ਸੁਸਾਇਟੀ ਦੇ ਵਿੱਚ ਹਰ ਇੱਕ ਪਾਰਕ ਦੇ ਵਿੱਚ ਜਿੰਮ ਮਸ਼ੀਨਾਂ ਫ੍ਰੀ, ਯੋਗਾ ਵਾਸਤੇ ਮਤਲਬ ਜੋ ਵੀ ਟੀਚਰ ਵਗੈਰਾ ਪ੍ਰੋਵਾਈਡ ਕਰਾਏ ਉਹ ਵੀ ਫ੍ਰੀ, ਕੋਈ ਫੀਸ ਨਹੀਂ ਲਿੱਤੀ ਜਾਂਦੀ ਕਿਸੇ ਕੋਲ। ਸਵੇਰੇ ਮਾਰਨਿੰਗ ਵਿੱਚ ਲੇਡੀਜ਼ ਜਾਂਦੀਆਂ, ਯੋਗਾ ਕਰਕੇ ਖੁਸ਼ ਹੋ ਕੇ ਆਪਣੇ ਘਰ ਨੂੰ ਆਉਂਦੀਆਂ, ਕਿਉਂਕਿ ਪੈਸਾ ਨਹੀਂ ਦੇਣਾ ਪੈਂਦਾ।
ਪਾਰਕਾਂ ਦੇ ਵਿੱਚ ਹੁਣ ਜਿਹੜਾ ਇਹਨਾਂ ਨੇ ਓਪਨਿੰਗ ਕਰਾਈ ਚਾਰ ਪਾਰਕਾਂ ਦੇ, ਇੱਧਰ ਸਾਡੇ ਵਾਲੀ ਸਾਈਡ ਹੀ ਆ ਸਤੱਤਰ, ਅਠੱਤਰ, ਅੱਸੀ, ਇਹਨਾਂ ਦੇ ਵਿੱਚ ਉਹਨਾਂ ਨੇ ਨੀਂਹ ਪੱਥਰ ਰੱਖੇ ਔਰ ਲਾਇਬ੍ਰੇਰੀ ਬਣਾਈ ਆ। ਜਿਹੜਾ ਵੀ ਬੱਚਾ ਗਰੀਬ ਆ ਕੋਈ, ਉੱਥੇ ਆਪਣੀ ਬੁੱਕ ਲਵੇ ਔਰ ਪੜ੍ਹੇ, ਸਟੱਡੀ ਕਰੇ ਫ੍ਰੀ। ਵੈਸੇ ਵੀ ਐਜੂਕੇਸ਼ਨ ਉਹਨਾਂ ਨੇ ਬਹੁਤ ਜ਼ਿਆਦਾ ਸੁਧਾਰ ਕਰਤਾ ਐਜੂਕੇਸ਼ਨ ਦਾ, ਬੱਚਿਆਂ ਦੀ ਫ੍ਰੀ ਪੜ੍ਹਾਈ ਹੋ ਹੀ ਰਹੀ ਆਲਰੇਡੀ, ਬਟ ਜਿਹੜੀ ਪਾਰਕਾਂ ਦੇ ਵਿੱਚ ਕੀਤੀ ਆ ਉਹ ਬਹੁਤ ਹੀ ਅੱਛਾ ਹੈ ਕਿ ਆਪਣਾ ਬੈਠ ਕੇ ਸਾਈਡ ਤੇ ਬੱਚੇ ਪੜ੍ਹ ਸਕਦੇ ਆ। ਸਭ ਤੋਂ ਵੱਡਾ ਕੰਮ ਇਹ ਆ ਕਿ ਜਦੋਂ ਕਿਤੇ ਬਾਥਰੂਮ ਵਗੈਰਾ ਵੀ ਪਾਰਕ ਵਿੱਚ ਵਾਕ ਕਰਦੇ ਆ, ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਸੀ, ਉਹਨਾਂ ਵਾਸਤੇ ਵਾਸ਼ਰੂਮ ਵੀ ਬਣਾਏ ਗਏ।
ਤੇ ਆਪਾਂ ਲਾਸਟ ਵਾਰੀ ਜਾਂਦੀ ਵਾਰੀ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਰੇ ਆਪਣੇ ਮੋਹਾਲੀ ਵਾਸੀਆਂ ਨੂੰ?
ਮੋਹਾਲੀ ਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਵੱਧ ਚੜ੍ਹ ਕੇ, ਮੈਂ ਚਾਹੁੰਦੀ ਹਾਂ ਕਿ ਦੋਸਤ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਇਹੀ ਸਰਕਾਰ ਆਵੇ, ਵੱਧ ਚੜ੍ਹ ਕੇ ਇਹਨੂੰ ਹੀ ਵੋਟਾਂ ਪਾਓ ਤਾਂ ਕਿ ਇਹ ਹੀ ਜਿੱਤਣ ਤਾਂ ਸਾਡਾ ਰੰਗਲਾ ਪੰਜਾਬ ਜਿਹੜਾ ਹੋਰ ਵੀ ਚਾਰ ਚੰਦ ਲਾ ਕੇ ਆਵੇ, ਹੋਰ ਵੀ ਰੰਗਲਾ ਹੋਵੇ, ਕਿਉਂਕਿ ਇਹਨਾਂ ਨੇ ਸਾਡੇ ਇਸੇ ਸਰਕਾਰ ਨੇ ਸਾਡਾ ਬਹੁਤ ਕੁਝ ਕਰ ਦੇਣਾ। ਲੋਕ ਭੁਲੇਖੇ ਵਿੱਚ ਆ ਕਿ ਵੀ ਹੋਰ ਸਰਕਾਰਾਂ ਕਰਨਗੀਆਂ, ਬਟ ਨਹੀਂ, ਇਹੀ ਸਰਕਾਰ ਕਰੂਗੀ।
ਤੇ ਰੱਬ ਰਾਖਾ, ਫਿਰ ਮਿਲਾਂਗੇ ਨਵੀਂ ਵੀਡੀਓ।